ਭਾਜੀ ਇੱਧੇ ਨਹੀਂ ਹੋਏ ਇੱਧੇ ਹੀ ਹੋਣੇ ਨੀਂ ਗੇਟੇ ਹਾਂ ਹਾਂਜੀ ਜੀ ਭਾਜੀ ਦੱਸ ਦਿਓ ਭਾਜੀ ਕਿੱਥੋਂ ਇਹ ਬਰਾਹਮਣ ਤੋਂ ਇੱਥੇ ਕੀ ਆਉਂਦੇ ਐ ਇਹ ਸਾਰਾ ਮੱਲੀ ਮਾਰਕੀਟ ਆ ਸਟਾਰ ਹੋਟਲ ਦੇ ਲਾਗੇ ਇੱਥੇ ਇੱਕ ਸੋ ਕੁਮਾਰ ਸੋਕਾ ਦਾ ਕੈਂਪ ਦਾਵਾ ਉੱਤੇ ਪਹਿਲਾਂ ਬਹੁਤ ਪਰਚਾ ਹੋਇਆ ਗਿਆ ਸਰ ਆਪ ਦੇ ਨਜਾਇਜ਼ ਉਹਨੇ ਇੱਥੇ ਕਿਰਾਏ ਦਾ ਮਕਾਨ ਲੈ ਕੇ ਤੇ 80 ਪੇਟੀਆਂ ਰੱਖੀਆਂ ਸਰ ਆਪ ਦੇ ਵੱਖ-ਵੱਖ ਬਰਾਡ ਮਗਡਾਵਲ ਬਲੈਕ ਹੋਰ ਨੇ ਸੰਤਰਾ ਤਿੰਨ ਚਾਰ ਬ੍ਰਾਂਡ ਦਾ ਕੋਖ ਰੱਖਿਆ ਜੀ ਠੀਕ ਹੈ ਕੀ ਕਰਗੇ ਕੀ ਕਰਵਾਏਗੇ ਕਾਰਵਾਈ ਤੇ ਪਰਚਾ ਹੋਏਗਾ ਜੇ ਪ੍ਰਸ਼ਾਸਨ ਕਾਰਵਾਈ ਕਰੇਗਾ ਆ ਗਿਆ ਹਾਂ ਜਸਪ੍ਰੀਤ ਸਾਹਿਬ ਆ ਗਏ ਕਿਹਦਾ ਕਿੰਨਾ ਤੋਂ ਨੁਕਸਾਨ ਹੁੰਦਾ ਕਿਉਂਕਿ ਜਿੰਨੇ ਵੀ ਠੇਕਦਾਰ ਹੁੰਦੇ ਆ ਉਹਨਾਂ ਨੇ ਟੈਕਸ ਦੇ ਕੇ ਗਵਰਨਰ ਨੂੰ ਠੇਕੇ ਲਈ ਹੁੰਦੇ ਆ ਸਰ ਬਹੁਤ ਵੱਡਾ ਨੁਕਸਾਨ ਆ ਸਾਡਾ ਕੀ ਇਹਦੇ ਵਿੱਚ ਰੋਡਲ ਬਿਆ ਟੈਕਸ ਦਿੱਤਾ ਸਰਕਾਰ ਨੂੰ ਜੀ ਤੇ ਸਰਕਾਰ ਨੂੰ ਚੋਨਾ ਲਾੜੇ ਆ ਬਲੈਕ ਸਾਫ ਵਿੱਚ ਵਿੱਚ ਕੀ ਚਾਹੁੰਦੇ ਅਸੀਂ ਚੱਲਨੇ ਪ੍ਰਸ਼ਾਸਨ ਕੋ ਮੰਗ ਕਰਨੇ ਪੈਣੇ ਨਾਥ ਪਾਈ ਜਾਏ ਸਰ ਦੇਸੀ ਵੀ ਅੰਗਰੇਜ਼ੀ ਹੈ ਸਾਰੀ ਇਹ ਅੰਗਰੇਜ਼ੀ ਦੇਸੀ ਮਿਕਸੀ ਆ ਜੀ ਥੋੜੇ ਤੋਂ ਪਹਿਲਾਂ ਵੀ 400 347 ਸੀ ਬਿਲਕੁਲ ਬਿਲਕੁਲ ਸਰ ਬਹੁਤ ਬਰੀ ਕਮਿਟੀ ਹੋਊਗੀ ਤੁਹਾਨੂੰ ਇਹ ਕਿਸ ਤਰ੍ਹਾਂ ਲੱਗਦਾ ਪਤਾ ਨਹੀਂ ਤੇ ਸਰ ਦੋ ਨੰਬਰ ਦੀ ਸ਼ਰਾਬ ਲਹੁੰਦੇ 파ਰ ਤੇ ਇਹ ਫਿਰ ਇੱਥੇ ਲੈ ਕੇ ਬਾਹਰ ਲੈ ਕੇ ਸਸਤੀ ਵੇਚਦੇ ਇਹ ਸਰ ਸਸਤੀ ਲੇ ਵੇਚਦੇ ਜੀ ਲਿਆਵੇ ਜਿਹਦੇ ਕਰਕੇ ਠੇਕੇਦਾਰ ਨੂੰ ਬਹੁਤ ਵੱਡਾ ਨੁਕਸਾਨ ਹੁੰਦਾ ਅੱਜ ਛਾਪੇਮਾ ਦੀ ਆਪਣਾ ਸਮੇਤ ਐਕਸਾਈਜ਼ ਭਾਗ ਮਰੀ ਗਈ ਹੈ ਅਸ਼ੋਕ ਕੁਮਾਰ ਅਸ਼ੋਕਾ ਸਾਨੂੰ ਰਾਮਚੰਦ ਵਾਸੀ ਗਾਂਧੀਗਾਂ ਬਟਾਰਾ ਨੇ ਇੱਕ ਰਾਏ ਦੇ ਮਕਾਨ ਲਿਆ ਸੀ ਮੱਲੀ ਮਾਰਕੀਟ ਦੇ ਵਿੱਚ ਉੱਥੇ ਇਹਨੇ ਤਕਰੀਬਨ 77 ਪੇਟੀਆਂ ਵੱਖ-ਵੱਖ ਮਾਰਕੇ ਦੀਆਂ ਰੱਖੀਆਂ ਸੀ ਉਹ ਜਿਹੜੀਆਂ ਇਹ ਵੱਖ-ਵੱਖ ਮਾਰਕੇ ਦੀਆਂ ਸ਼ਰਾਬ ਦੀਆਂ ਪੇਟੀਆਂ ਜਿਹੜੇ ਫੜ ਲਈਆਂ ਇਸ ਦੇ ਮਤਲਬ ਆ ਅਸੀਂ ਕਾਨੂੰਨੀ ਕਾਰਵਾਈ ਕਰ ਰਹੇ ਹਾਂ ਐਸਾ ਤੋਂ ਸਾਬਤ ਵੇਚਦਾ ਹੀ ਡਿਲੀਵਰੀ ਕਰਦਾ ਹੀ ਜਾ ਕੇ ਇਹ ਹੁਣ ਤਬਦੀਲ ਦੇ ਸਾਹਮਣੇ ਆਏਗਾ ਨਾ ਵੇਚਦਾ ਹੀ ਵੇਚਦਾ ਹੀ ਹੈ ਸਾਡੇ ਕੋਲ ਪਤਾ ਲੱਗਾ ਇਹ ਕਿੱਥੋਂ ਲੈ ਕੇ ਆਂਦਾ ਇਹ ਅਜੇ ਤਬਦੀਲ ਦਾ ਪਾਰਟ ਹੈ ਹੁਣ ਇਨਵੈਸਟੀਗੇਸ਼ਨ ਵੇਖਾਂਗੇ ਕਿੱਥੋਂ ਲੈ ਕੇ ਆਂਦਾ